ਇਹ ਖੜੀ ਆਪਣੀ ਗੱਡੀ ਤੇ ਰੈਡੀ ਹੈ ਹੁਣ ਬਿਲਕੁਲ। ਬਸ ਹੁਣ ਪੇਪਰ ਵਰਕ ਕਰਨਾ ਤੇ ਫਿਰ ਆਪਾਂ ਰਿਲੀਜ਼ ਕਰਾ ਲਾਂਗੇ ਇੱਥੋਂ। ਜਿੱਥੇ ਬਾਈਕ ਲੈਣ ਆਏ ਆ, ਉਹ ਗਲੀ 'ਚ ਤੇ ਪਾਣੀ ਖੜਾ ਹੋਇਆ। ਇਹ ਦੇਖੋ, ਤੇ ਅਮਨ ਹੋਣੀ ਵੀ ਆ ਗਏ ਨੇ। ਨਹੀਂ ਤੇ ਇਹ ਪਾਣੀ ਖੜਾ ਹੈ।
ਆ ਦੇਖੋ ਇਹ
ਦੀ ਹੈ।
ਨਹੀਂ, ਮੈਂ ਵੀ ਲਵਾਵਾਂ ਭਾਜੀ ਬੇਟੀ ਨੂੰ, ਜਦੋਂ ਬੰਦਾ ਡਿੱਗਦਾ ਨਾ ਬਾਅਦ ਚ ਆ ਜਾਏਗਾ।
ਓਏ
ਤੇਰੀ ਬੜੀ ਹੈਗੀ।
ਓਏ ਹੋਏ ਹੋਏ ਹੋਏ, ਇਦਾਂ ਕਰ, ਉਹਨੂੰ ਘਰੇ ਸਜਾ ਲੈ ਅੰਦਰ ਵਾੜ ਕੇ, ਸੋਫੇ ਦੀ ਥਾਂ ਤੇ ਉਹਨੂੰ ਲਾ ਲੈ। ਉਹ ਤਾਂ ਕਹਿੰਦੇ ਸਹੀ ਗੱਲ ਹੈ ਨਾ। ਇਹ ਵਾਲੀ ਬਾਈਕ ਹੈ ਜਿਹੜੀ ਚਾਚੇ ਨੇ ਪਸੰਦ ਕੀਤੀ ਹੈ ਚਾਚੀ ਵਾਸਤੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜੀ ਦੋ ਗੁੱਡ ਨਿਊਜ਼ਾਂ ਨੇ। ਇੱਕ ਤੇ ਚਾਚਾ ਜੀ ਲੈਣ ਲੱਗੇ ਨੇ ਬਾਈਕ ਹੋਂਡਾ ਦੀ ਕਲਿੱਕ, ਤੇ ਇੱਕ ਆਪਣੀ ਗੱਡੀ ਰਿਲੀਜ਼ ਹੋਣ ਲੱਗੀ ਹੈ ਇੱਥੋਂ ਫੋਰਡ ਤੋਂ। ਮੇਰੀ ਗੱਡੀ ਹੋ ਗਈ ਸੀ ਖਰਾਬ ਤੇ ਉਹਨੂੰ ਮੈਂ ਇੱਥੇ ਛੱਡ ਗਿਆ ਸੀ। ਅੱਜ ਦੇ ਲਗਭਗ 1 ਮਹੀਨੇ ਬਾਅਦ ਗੱਡੀ ਰਿਲੀਜ਼ ਹੋਣ ਲੱਗੀ ਹੈ। ਨੁਕਸ ਛੋਟਾ ਜਿਹਾ ਸੀ, ਉਹ ਤੁਹਾਨੂੰ ਦੱਸਾਂਗਾ। ਤੇ ਹੁਣ ਪਹਿਲਾਂ ਆਪਾਂ ਜਾਂਦੇ ਹਾਂ ਇੱਥੋਂ ਅਮਨ ਹੋਣਾ ਵਾਸਤੇ ਚਾਚੇ ਦੀ ਬਾਈਕ ਲੈਣ ਵਾਸਤੇ, ਤੇ ਫਿਰ ਉਦੋਂ ਬਾਅਦ ਹਣੀ ਆਂਦਾ ਕੰਮ ਤੋਂ, ਤੇ ਫਿਰ ਆਪਾਂ ਇੱਥੋਂ ਆਪਣੀ ਗੱਡੀ ਲੈ ਕੇ ਜਾਵਾਂਗੇ। ਇਹ ਖੜੀ ਆਪਣੀ ਗੱਡੀ ਤੇ ਰੈਡੀ ਹੈ ਹੁਣ ਬਿਲਕੁਲ। ਬਸ ਹੁਣ ਪੇਪਰ ਵਰਕ ਕਰਨਾ ਤੇ ਫਿਰ ਆਪਾਂ ਰਿਲੀਜ਼ ਕਰਾ ਲਾਂਗੇ ਇੱਥੋਂ। ਤੇ ਗੱਡੀ ਤੇ ਜਿਹੜਾ ਮੇਰੇ ਵਾਲੀ ਤੇ ਖਰਚਾ ਆਇਆ, ਇਹ ਸਾਰਾ ਅਮਨ ਦੇਣ ਲੱਗਾ। ਇਹ ਗਿਣਦਾ ਪਿਆ ਪੈਸੇ। Hello pare, ito po. Ha, babalik kami ha. Opo. ਇਧਰ ਦੇਖੋ, ਜਿੰਦਰ ਨੇ ਵੀ ਹਿੱਸਾ ਪਾਤਾ ਵਿੱਚ। ਤੇ ਆਪਾਂ ਪਹਿਲਾਂ ਬਾਈਕ ਲੈ ਕੇ ਆਨੇ ਆ ਤੇ ਫਿਰ ਇਹਨੂੰ ਹਣੀ ਆਂਦਾ ਫਿਰ ਚੱਕਾਂਗੇ।
ਹਨੀ ਦਾ ਹਿੱਸਾ ਰਹਿ ਗਿਆ।
ਆਹੋ, ਇਹ ਖੜੀ ਸਾਡੀ ਸੁੰਦਰਾ। ਨਵੇਂ ਪਾਏ ਆ। ਮੈਂ ਆਪ ਗਲਤ ਹੋ ਗਿਆ ਸੀ, ਮੈਂ ਕਿਹਾ ਨਵੇਂ ਪਾਏ ਪਏ। ਔਰ ਧੋਤੀ ਅਗਲਿਆਂ ਨੇ ਪੂਰੀ ਕਲੀਨ ਕੀਤੀ ਏ। ਨਹੀਂ ਨਹੀਂ, ਇਦਾਂ ਹੀ ਸੀ ਪਹਿਲਾਂ।
ਨਵੇਂ ਲੱਗਦੇ ਪਏ ਨੇ।
ਉਹ ਨਹੀਂ, ਇਦਾਂ ਹੀ ਸੀ। ਤੇ ਹੁਣ ਪਹਿਲਾਂ ਚਾਚੇ ਉਹਨਾਂ ਦੀ ਬਾਈਕ ਲੈ ਕੇ ਆਨੇ ਆ ਤੇ ਫਿਰ ਉਸ ਤੋਂ ਬਾਅਦ ਹਣੀ ਆ ਜਾਏਗਾ, ਫਿਰ ਆਪਾਂ ਇੱਥੋਂ ਗੱਡੀ ਆਪਣੀ ਰਿਸੀਵ ਕਰ ਲਾਂਗੇ। ਜਿੱਥੇ ਬਾਈਕ ਲੈਣ ਆਏ ਆ, ਉਹ ਗਲੀ 'ਚ ਤੇ ਪਾਣੀ ਖੜਾ ਹੋਇਆ। ਆਹ ਦੇਖੋ, ਤੇ ਅਮਨ ਹੋਣੀ ਵੀ ਆ ਗਏ ਨੇ। ਨਹੀਂ ਤੇ ਇਹ ਪਾਣੀ ਖੜਾ ਹੈ।
ਆ ਦੇਖੋ ਇਹ।
ਚਲੋ ਤੇ ਆਪਾਂ ਵੀ ਚੱਲਦੇ ਆਂ। ਆ ਦੇਖੋ, ਦੋਨੇ ਬਾਈਕਾਂ ਖੜੀਆਂ, ਉੱਥੇ ਪਾਣੀ ਹੈ, ਉੱਥੇ ਖੜੇ ਸਟੈਂਡ ਲਾ ਕੇ ਤੇ ਪੈਰ ਰੱਖ ਕੇ ਆ ਗਏ ਅੰਦਰ। ਇੱਥੇ ਫੇਰ ਆ ਗਏ ਆ ਦੁਬਾਰਾ ਉਸੇ ਕੋਲ ਜਿਹਦੇ ਕੋਲ ਆਪਾਂ ਪਹਿਲਾਂ ਲੈ ਕੇ ਜਾਂਦੇ ਹੁੰਦੇ ਆ।
Pero
hello ਪਰੇ।
Ay, boss! Best friend ko to eh.
ਇਹ ਵਾਲੀ ਹੈ ਤੇ ਇਹ ਵਾਲੀ ਬਾਈਕ ਹੈ ਜਿਹੜੀ ਚਾਚੇ ਨੇ ਪਸੰਦ ਕੀਤੀ ਹੈ ਚਾਚੀ ਵਾਸਤੇ। ਚਲੋ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਇੱਕ ਤਾਂ ਬੰਦੇ ਨੂੰ ਠੰਡ ਨਹੀਂ ਪੈਂਦੀ। ਹਾਂ
ਮੈਂ ਮਗਰ ਮਗਰ ਹੀ ਰਹਿੰਦਾ।
ਹਾਂ,
ਸਹੀ ਗੱਲ
ਹੈ।
ਨਜ਼ਰ ਰੱਖਦਾ ਹੈ।
ਨਜ਼ਰ ਰੱਖਦਾ। ਉਹ ਵੀ ਆ ਗਈ ਆ।
ਇਹ ਕਲਿੱਕ ਲੈ ਲਗੇ।
ਆਹੋ,
ਚਲੋ ਵਧਾਈਆਂ ਭਾਜੀ ਤੁਹਾਨੂੰ।
ਮੈਂ ਵੀ ਲੈਣ ਦੀ ਸੋਚ ਰਿਹਾ ਵਾਂ, ਮੈਂ ਵੀ ਲੈਣ ਦੀ ਸੋਚ ਰਿਹਾ। ਇੱਕ ਬਲੈਕ ਖੜੀ, ਇੱਕ ਉਹ ਖੜੀ। ਉਹ ਆਪਣੇ ਕੋਲ ਪਹਿਲਾਂ ਹੈਗੀ ਏ, ਪਰ ਮੈਨੂੰ ਉਹ ਰੰਗ ਬਹੁਤ ਪਸੰਦ ਆ।
ਫਿਰ ਸੇਮ ਸੇਮ ਹੋ ਜਾਏਗਾ, ਲੈ ਲਓ।
ਇਹ ਲੈ ਲੈਣਾ, ਤੁਹਾਨੂੰ ਦੇ ਦਾਂਗਾ। ਤੇ ਹੁਣ ਇੱਥੇ ਪੇਪਰ ਵਰਕ ਚੱਲ ਰਿਹਾ ਤੇ ਬਾਈਕ ਪਸੰਦ ਆ ਗਈ ਹੈ ਸਾਰਿਆਂ ਨੂੰ।
ਇਹਦੀ ਫਿਰ ਤੇਰੇ ਭਰਾ ਦੇ ਹੀ ਆ। ਉਹਨੂੰ ਪਸੰਦ ਆ ਗਈ ਹੈ।
ਤੇ ਇੱਧਰ ਹਣੀ ਨੂੰ ਐਨਮੈਕਸ ਪਸੰਦ ਆ ਗਈ ਏ। ਤੂੰ ਮੈਨੂੰ ਤੇਰੇ ਵਾਲੀ ਮੈਨੂੰ ਦੇ ਦੇ, ਤੂੰ ਇਹ ਲੈ ਲੈ।
ਚੱਲ ਆਨੀ ਆਈਡੀ ਕਾਰਡ ਦਵਾ ਲਓ ਤੁਸੀਂ।
ਦਵਾ ਦਾਂ ਮੈਂ ਕਿ ਮੈਂ ਦਵਾਣ ਆਵਾਂਗਾ, ਮੈਂ ਦਵਾਨ ਸਾਰਿਆਂ ਨਾਲ ਹੀ ਆਉਂਦਾ ਵਾਂ। ਹਾਂ, ਪੈਸੇ ਆਪਣੇ ਆਪਣੇ ਦੇਣੇ ਪੈਂਦੇ ਨੇ। ਪੂਰਾ ਜੁੰਗ ਹੈ, ਉੱਤੋਂ ਇਹ ਹੋਰ ਬਾਹਰ ਕਢਾ ਲਿਆ,
ਆਹੋ, ਇਹ ਚੀਜ਼ ਜ਼ਿਆਦਾ ਵਧੀਆ ਹੈ।
ਮੈਂ ਵੀ ਲਵਾਵਾਂ, ਬੰਦਾ
ਪਰ ਜ਼ਿਆਦਾ ਵੱਡੀ ਲੱਗਦੀ ਹੈ।
ਸੇਫਟੀ ਹੈ।
ਨਹੀਂ, ਮੈਂ ਵੀ ਲਵਾਵਾਂ ਭਾਜੀ ਬੇਟੀ ਨੂੰ, ਜਦੋਂ ਬੰਦਾ ਡਿੱਗਦਾ ਨਾ ਬਾਅਦ ਚ ਆ ਰਹੇਗਾ।
ਓਏ
ਵੀਰ ਤੇਰੀ ਬੜੀ ਹੈਗੀ।
ਓਏ ਹੋਏ ਹੋਏ ਹੋਏ, ਇੱਦਾਂ ਕਰ, ਉਹਨੂੰ ਘਰੇ ਸਜਾ ਲੈ ਅੰਦਰ ਵਾੜ ਕੇ, ਸੋਫੇ ਦੀ ਥਾਂ ਤੇ ਉਹਨੂੰ ਲਾ ਲੈ। ਉਹ ਤਾਂ ਕਹਿੰਦਾ ਸਹੀ ਗੱਲ ਹੈ ਨਾ, ਪੈਸੇ ਦਿੱਤੇ ਨਹੀਂ, ਅੱਗੋਂ ਕਹਿੰਦਾ ਚਲੋ।
ਨਾ ਤਾਂ ਦਿੰਦੇ ਸੀ।
ਮੈਂ ਕਿਹਾ ਪੈਸੇ ਦਿੱਤੇ ਨਹੀਂ ਇੱਥੇ, ਕਹਿੰਦਾ ਪੋਤਾ ਦੇ ਦੇ।
ਆਹੋ, ਐਦਾਂ ਉਹਨੇ ਕਿਹੜਾ ਆਪਾਂ ਨੂੰ ਜਾਣ ਦੇਣਾ ਸੀ। ਤੇ ਕੋਈ ਇਹਨੂੰ ਪੈਸੇ ਮਿਲ ਗਏ ਨੇ, ਗਿਣਦਾ ਪਿਆ। ਤੇ ਚੈੱਕ ਕਰੋ।
ਇਹ ਕੱਟ ਲੈ ਆਇਓ।
ਤੇ ਹੁਣ ਬਾਈਕ ਲੈ ਲਈਏ ਤੇ ਹੁਣ ਚੱਲਦੇ ਆ ਵਾਪਸ ਘਰੇ। ਕੱਢ ਵੀ ਕੱਢ ਦੇ। ਵਾਹ, ਚਲੋ ਬਾਏ ਬਾਏ, ਟਾਟਾ।
1 hour later.
ਤੇ ਹਾਂਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਹੁਣ ਆਪਾਂ ਚੱਲੇ ਆ ਗੱਡੀ ਲੈਣ ਵਾਸਤੇ। ਤੇ ਸਾਡੀ ਸਵਾਰੀ ਦੇਖੋ, ਹਣੀ ਨੇ ਟਰਾਈਸਾਈਕਲ ਰੋਕ ਲਿਆ, ਕਹਿੰਦਾ ਇਹਦੇ ਤੇ ਜਾਣਾ, ਗੱਡੀ 'ਚ ਬੈਠ ਕੇ ਆਉਣਾ ਵਾਪਸ।
ਉਧਰ ਉਧਰ ਬਹਿਣਾ, ਉਧਰ
ਇਹ ਤੂੰ ਉੱਧਰ ਜਾ ਕੇ ਬੈਠ, ਸਾਰੀ ਮਲ ਕੇ ਬੈਠ ਗਏ ਜਾਂ ਦੋਨੇ ਬੈਠ ਜਾਂਦੇ ਇੱਕੋ ਥਾਂ ਤੇ। ਓਕੇ ਆਏ। ਹਣੀ ਬੈਠ ਗਿਆ ਇੱਥੇ ਤੇ ਮੈਂ ਬੈਠ ਗਿਆ ਇੱਥੇ ਅੰਦਰ। ਚਲੋ ਜੀ ਮਿੱਤਰੋ, ਆਪਾਂ ਆ ਗਏ ਇੱਥੇ ਫੋਰਡ ਮਰੀਲਾਓ ਤੇ ਇੱਥੋਂ ਆਪਾਂ ਆਪਣੀ ਗੱਡੀ ਪਿਕ ਕਰਨੀ ਹੈ, ਜੋ ਕਿ ਆਪਾਂ ਇੱਥੇ ਥੋੜੇ ਦਿਨ ਪਹਿਲਾਂ, ਲਗਭਗ 1 ਮਹੀਨੇ ਪਹਿਲਾਂ ਦੇ ਕੇ ਗਏ ਸੀ। ਜੋ ਉਹਦੇ 'ਚ ਇਸ਼ੂ ਆਇਆ ਸੀ ਉਹ ਰਿਜ਼ੋਲਵ ਕਰਵਾਉਣ ਵਾਸਤੇ, ਜੋ ਰਿਜ਼ੋਲਵ ਹੋ ਗਿਆ ਤੇ ਹੁਣ ਆਪਾਂ ਪਿਕ ਕਰਦੇ ਹਾਂ ਇੱਥੋਂ ਆਪਣੀ ਗੱਡੀ, ਪੇਮੈਂਟ ਕਰਨੀ ਹੈ ਤੇ ਉਹ ਤੋਂ ਬਾਅਦ ਆਪਾਂ ਨੂੰ ਆਪਣੀ ਗੱਡੀ ਮਿਲ ਜਾਣੀ ਹੈ। ਤੇ ਨਾਲ ਮੇਰੇ ਆਇਆ ਹਣੀ ਤੇ ਇਹ ਆਪਣੀ ਗੱਡੀ ਖੜੀ, ਨਾਡੂ ਨਾਡੂ ਖਾਂ। ਤੇ ਹਣੀ ਚੈੱਕ ਕਰ ਰਿਹਾ। ਤੇ ਹਾਂਜੀ ਦੋਸਤੋ, ਅੰਦਰ ਆ ਗਏ ਆ ਤੇ ਹੁਣ ਆਪਾਂ ਇੱਥੇ ਪੇਮੈਂਟ ਕਰਨੀ ਹੈ ਤੇ ਫਿਰ ਆਪਾਂ ਨੂੰ ਗੱਡੀ ਰਿਲੀਜ਼ ਹੋ ਜਾਏਗੀ। ਤੇ ਹੁਣ ਆ ਗਏ ਇੱਥੇ ਕੈਸ਼ੀਅਰ ਤੇ ਪੇਮੈਂਟ ਕਰਨ ਵਾਸਤੇ। ਤੇ ਲਓ ਜੀ ਮਿੱਤਰੋ, ਪੇਮੈਂਟ ਡਨ ਹੋ ਗਈ ਹੈ ਤੇ ਇਹ ਪੇਪਰ ਆ ਗਏ ਨੇ ਆਪਣੇ ਕੋਲ।
ਤੇ ਲਓ ਜੀ ਮਿੱਤਰੋ, ਇੱਕ ਮਹੀਨੇ ਬਾਅਦ ਗੱਡੀ 'ਚ ਬੈਠ ਕੇ ਨਜ਼ਾਰਾ ਆਂਦਾ ਪਿਆ, ਹੁਣ ਇਹਨੂੰ ਚਲਾਉਂਦੇ ਆ। ਲਓ ਜੀ ਮਿੱਤਰੋ, ਆਪਾਂ ਨੂੰ ਆਪਣੀ ਗੱਡੀ ਵਾਪਸ ਮਿਲ ਗਈ ਏ ਤੇ ਸੋਹਣਾ ਹਜੇ ਤੱਕ ਤੇ ਮਾਹੌਲ ਬਣਿਆ ਹੋਇਆ, ਸੋਹਣੀ ਚੱਲਦੀ ਏ। ਵਾਹਿਗੁਰੂ ਕਰੇ ਇਦਾਂ ਹੀ ਸੋਹਣੀ ਚੱਲਦੀ ਰਹੇ ਹਮੇਸ਼ਾ। ਤੇ ਹੁਣ ਹਣੀ ਟੈਸਟ ਡਰਾਈਵ ਲੈਣ ਲੱਗਾ। ਕਿੱਦਾਂ ਫੀਲ ਹੋ ਰਿਹਾ?
ਬਾਦਸ਼ਾਹ, ਬਹੁਤ ਗੁੱਡ ਮਾਲਕ ਦਾ।
ਨਾਈਸ ਫੀਲ ਹੋ ਰਿਹਾ?
ਬਹੁਤ ਗੁੱਡ ਫੀਲ ਹੋ ਰਿਹਾ।
ਤੇ ਮੈਂ ਪਹਿਲਾਂ ਟੈਸਟ ਡਰਾਈਵ ਲੈ ਲਈ ਹੈ, ਮੈਂ ਉੱਥੋਂ ਕੰਪਨੀ ਚੋਂ ਇੱਥੇ ਤੱਕ ਚਲਾ ਕੇ ਲੈ ਕੇ ਆਇਆ, ਹੁਣ ਇੱਥੋਂ ਹਣੀ ਲੈ ਕੇ ਜਾਏਗਾ। ਕਿਆ ਹੈ?
ਆਨੰਦ ਆ ਗਿਆ, ਆਨੰਦ ਆ ਗਿਆ।
ਆਨੰਦ ਆ ਗਿਆ, ਆਨੰਦ ਆ ਗਿਆ। ਤੇ ਹੁਣ ਘਰੇ ਜਾਂਦੇ ਪਏ ਆ, ਘਰੇ ਜਾ ਕੇ ਤੇਲ ਚੋ ਕੇ ਗੱਡੀ ਨੂੰ ਵਾੜਦੇ ਆ ਅੰਦਰ ਤੇ ਫਿਰ ਆਪਣੇ ਮੈਂ ਸੋਫੇ ਤੇ ਲੇਟ ਜਾਣਾ। ਅੱਜ ਟੈਨਸ਼ਨ ਫਰੀ ਹੋ ਗਏ ਆ। ਤੇ ਤੁਸੀਂ ਨੋਟਿਸ ਕੀਤਾ ਹੋਣਾ, ਕਾਫੀ ਦਿਨਾਂ ਤੋਂ ਵਲੋਗ ਨਹੀਂ ਆ ਰਹੇ ਸੀ, ਲਗਭਗ 1 ਮਹੀਨੇ ਤੋਂ। ਇਸ ਗੱਡੀ ਦੀ ਟੈਨਸ਼ਨ ਹੀ ਸੀ ਮੈਨੂੰ ਹੈ, ਬਸ ਦਿਲ ਜਿਹਾ ਉਦਾਸ ਹੋਇਆ ਪਿਆ ਸੀ, ਵਲੋਗ ਬਣਾਉਣ ਨੂੰ ਦਿਲ ਨਹੀਂ ਕਰਦਾ ਸੀ। ਤੇ ਹੁਣ ਦੁਬਾਰਾ ਤੋਂ ਫੇਰ ਹੀ ਤੜਾ ਥੜ ਥੜਾ ਥੜ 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 ਖੜ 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 ਵਲੋਗ ਆਣਗੇ ਤੇ ਤੁਸੀਂ ਪਿਆਰ ਦੇਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਨਾ। ਤੇ ਹੁਣ ਚੱਲਦੇ ਹਾਂ ਘਰੇ। ਲਓ ਜੀ ਮਿੱਤਰੋ, ਗੱਡੀ ਆ ਗਈ ਏ, ਚੱਪਲ ਪਾ ਕੇ ਆਓ। ਤੇ ਲਓ ਜੀ ਮਿੱਤਰੋ, ਗੱਡੀ ਆਪਣੀ ਆ ਗਈ ਏ ਤੇ ਨੂਰ ਵੀ ਰੈਡੀ ਏ। ਹਾਂਜੀ, ਕਿਹਦੀ ਗੱਡੀ ਏ? ਆਪਣੀ। ਤੇ ਬੱਚੇ ਖੁਸ਼ ਨੇ। ਹਾਂਜੀ, ਹਾਂ ਹਾਂ, ਕਿੱਦਾਂ Noor, are you happy now?
ਡੈਡੀ। Daddy, ਤੂੰ ਕਿੱਥੇ ਗਈ ਸੀ ਤੂੰ?
ਮੈਂ ਗੱਡੀ ਲੈਣ ਗਿਆ ਸੀ ਪੁੱਤ, ਇਹ ਵਾਲੀ ਆਪਣੀ।
ਕਿਹੜਾ? ਤੇ ਮੰਮੀ ਲਈ ਤੂੰ ਵੀ।
ਮੰਮੀ ਤੇਰੀ ਸਕੂਲ ਹੈ, ਬਾਣੀ ਨੂੰ ਲੈਣ ਗਈ ਹੋਈ ਹੈ। ਤੇ ਹੁਣ ਘਰੇ ਆ ਗਏ ਆ, ਮਾਤਾ ਤੇਲ ਚੋਂਦੀ ਹੈ ਤੇ ਗੱਡੀ ਅੰਦਰ ਵਾੜਦੇ ਆ।
ਝੂਟਾ।
ਲਓ ਜੀ ਮਿੱਤਰੋ, ਫਾਈਨਲੀ ਆਪਣੀ ਗੱਡੀ ਆਪਣੇ ਘਰ ਦੇ ਅੰਦਰ ਲੱਗ ਗਈ ਹੈ ਤੇ ਹੁਣ ਬੱਚਿਆਂ ਨੇ ਵੀ ਝੂਟਾ ਲੈ ਲਿਆ, ਸਾਰਿਆਂ ਨੇ ਲੈ ਲਿਆ। ਤੇ ਹੁਣ ਇਹਨੂੰ ਕੱਲ ਨੂੰ ਵਾਸ਼ਿੰਗ ਕਰਵਾ ਕੇ ਇਹਦੀ ਚੰਗੀ ਤਰ੍ਹਾਂ ਤੇ ਫਿਰ ਟੇਢੀ ਕਰਕੇ ਲਾਵਾਂਗੇ, ਟੇਢੀ ਕਰਕੇ। ਤੇ ਹੁਣ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.